Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ ਨਗਰ ਕੌਂਸਲ ਵੱਲੋਂ ਰੋਜ਼ਾਨਾ ਸ਼ਹਿਰ ਵਿੱਚ ਮੁਨਾਦੀ ਕਰਵਾ ਕੇ ਦੁਕਾਨਦਾਰਾਂ ਨੂੰ ਆਪਣਾ ਸੰਭਾਲ ਦੁਕਾਨਾਂ ਦੇ ਬਾਹਰ ਨਾ ਰੱਖਣ ਅਤੇ ਬਾਜ਼ਾਰਾਂ ਵਿੱਚ ਕੀਤੇ ਗਏ ਨਾਜਾਇਜ਼ ਨਾਜਾਇਜ਼ ਕਬਜ਼ੇ ਆਪ ਹੀ ਛੱਡ ਦੇਣ ਦੀ ਅਪੀਲ ਕੀਤੀ ਜਾ ਰਹੀ ਸੀ, ਪਰ ਜਦੋਂ ਇਹਨਾਂ ਅਪੀਲਾਂ ਦਾ ਕੋਈ ਅਸਰ ਹੁੰਦਾ ਨਾ ਦਿਖਿਆ ਤਾਂ ਨਗਰ ਕੌਂਸਲ ਅਧਿਕਾਰੀ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਐਕਸ਼ਨ ਮੋਡ ਵਿੱਚ ਆ ਗਏ। ਦੇਰ ਸ਼ਾਮ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਭੁਪਿੰਦਰ ਸਿੰਘ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਵੱਲੋਂ ਸ਼ਹਿਰ ਵਿੱਚ ਕਬਜ਼ਾ ਛੁਡਾਊ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਅਤੇ ਸੜਕ ਵਿਚਕਾਰ ਲੱਗੇ ਦੁਕਾਨਾਂ ਦੇ ਬੋਰਡ ਚੁੱਕ-ਚੁੱਕ ਕੇ ਟਰਾਲੀ ਵਿੱਚ ਸੁੱਟਣੇ ਸ਼ੁਰੂ ਕਰ ਦਿੱਤੇ ਗਏ। ਇਸ ਦੌਰਾਨ ਕੁਝ ਦੁਕਾਨਦਾਰਾਂ ਦਾ ਸੜਕ ਦੇ ਅੱਧ ਵਿਚਕਾਰ ਲੱਗਿਆ ਸਮਾਨ ਅਤੇ ਬੈਂਚ ਆਦਿ ਵੀ ਵੀ ਜ਼ਬਤ ਕੀਤੇ ਗਏ। ਉੱਥੇ ਹੀ ਨਗਰ ਕੌਂਸਲ ਅਧਿਕਾਰੀ ਭੁਪਿੰਦਰ ਸਿੰਘ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਦਿਨੋ ਦਿਨ ਵੱਧ ਰਹੇ ਟ੍ਰੈਫਿਕ ਸਮੱਸਿਆ ਨੂੰ ਵੇਖਦੇ ਹੋਏ ਇਹ ਕਾਰਵਾਈ ਸ਼ੁਰੂ ਕੀਤੀ ਗਈ ਹੈ, ਜੋ ਲਗਾਤਾਰ ਜਾਰੀ ਰਹੇਗੀ। ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਕਿ ਸੜਕ ਦੇ ਕਿਨਾਰੇ ਬੇਤਰਤੀਬ ਪਾਰਕਿੰਗ ਕਰਨ ਵਾਲਿਆਂ ਖਿਲਾਫ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਨੂੰ ਮਾਨਯੋਗ ਏਡੀ ਸਾਹਿਬ ਜਨਰਲ ਦਾ ਹੁਕਮ ਹੋਇਆ ਸੀ ਜੀ। ਕਾਰ ਸਾਧਕ ਅਫਸਰ ਜੀ ਨੇ ਸਾਨੂੰ ਹੁਕਮ ਕੀਤੇ ਨੇ ਵੀ ਸ਼ਹਿਰ ਦੇ ਵਿੱਚ ਜੋ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਸੀ, ਨਿਊਜ਼ ਚੈਨਲਾਂ ਦੇ ਵਿੱਚ ਖਬਰਾਂ ਆ ਰਹੀਆਂ ਸੀ ਕਿ ਨਜਾਇਜ਼ ਜਿਹੜੀ ਅਨਕਰੋਚਮੈਂਟ ਆ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਆ, ਇਸੇ ਲੜੀ ਤਹਿਤ ਅਸੀਂ ਜਿਹੜੀ ਆ ਇਹ ਨਜਾਇਜ਼ ਅਨਕਰੋਚਮੈਂਟ ਨੂੰ ਆਪਣਾ ਜਿਹੜਾ ਦੂਰ ਕਰਨ ਲਈ ਇਹ ਸ਼ਹਿਰ ਦੇ ਵਿੱਚ ਨਿਕਲੇ ਆ। ਅੱਜ ਅਸੀਂ ਚੇਤਾਵਨੀ ਦਿੱਤੀ ਆ ਚੇਤਾਵਨੀ ਦਿੱਤੀ ਆ ਜਿਨ੍ਹਾਂ ਦਾ ਸਮਾਨ, ਜਿਹੜੇ ਅਜੇ ਵੀ ਢੀਠ ਬੰਦੇ ਨੇ, ਜਿਨ੍ਹਾਂ ਨੇ ਸਮਾਨ ਆਪਣਾ ਜਿਹੜਾ ਬਾਹਰ ਰੱਖਿਆ ਸੀ, ਉਹਨਾਂ ਦਾ ਸਮਾਨ ਚੁੱਕਿਆ ਗਿਆ ਵਾ ਤੇ ਬਾਕੀਆਂ ਨੂੰ ਚੇਤਾਵਨੀ ਦਿੱਤੀ ਗਈ ਆ ਤੇ ਜੇਕਰ ਉਹ ਕੱਲ੍ਹ ਤੋਂ ਨਾ ਸਮਾਨ ਆਪਣਾ ਅੰਦਰ ਰੱਖਣਗੇ ਤੇ ਉਹਨਾਂ ਨੂੰ ਜੁਰਮਾਨਾ ਵੀ ਕੀਤਾ ਜਾਊਗਾ ਤੇ ਵੀਡੀਓਗ੍ਰਾਫੀ ਕਰਾ ਕੇ ਤੇ ਉਹਨਾਂ ਦਾ ਚਲਾਨ ਵੀ ਕੱਟੇ ਜਾਣਗੇ। ਇਹਨਾਂ ਨੇ ਕੀਤੀ ਆ। ਵੇਖੋ, ਆ ਸਾਹਮਣੇ ਦਿੱਲੀ ਫੈਸ਼ਨ ਮੇਲਾ ਵੇਖੋ ਲੱਗਾ ਪਿਆ ਤੇ ਕਿਸ ਤਰ੍ਹਾਂ ਬਾਹਰ ਹੈ, ਤੇ ਇਹਨਾਂ ਨੂੰ ਅਸੀਂ ਅੱਜ ਚੇਤਾਵਨੀ ਦੇ ਦਿੱਤੀ ਹੈ ਵੀ ਸਮਾਨ ਜਿਹੜਾ ਆਪਣਾ ਸਾਰਾ ਅੰਦਰ ਰੱਖਣ। ਤੇ ਮਾੜੇ ਤਕੜੇ ਦਾ ਸਵਾਲ ਨਹੀਂ ਜੀ, ਕੋਈ ਵੀ ਆ, ਜਿਸ ਦਾ ਵੀ ਸਮਾਨ ਬਾਹਰ ਹੋਇਆ ਉਹ ਸਮਾਨ ਸਾਰਾ ਚੁੱਕਿਆ ਜਾਏਗਾ।
ਇਹਨਾਂ ਤੇ ਆਪਾਂ ਬੇਨਤੀ ਕੀਤੀ ਇੱਕ ਦੋ ਵਾਰੀ ਈਓ ਸਾਹਿਬ ਨੂੰ ਵੀ ਆ ਜਿਹੜੇ ਨੇ, ਜਿਨ੍ਹਾਂ ਨਜਾਇਜ਼ ਕਬਜ਼ੇ ਕੀਤੇ ਨੇ, ਅੱਗੇ ਬੋਰਡ ਲਾਏ ਨੇ ਕਿਸੇ ਨੇ, ਕਈਆਂ ਨੇ ਅੱਗੇ ਆਪਣੇ ਬੈਂਚ ਲਾਏ ਨੇ, ਇਹਨਾਂ ਨੂੰ ਜਾਂ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਈਓ ਸਾਹਿਬ ਨੇ ਆਪਣੀ ਸਾਰੀ ਟੀਮ ਨਾਲ ਲੈ ਕੇ, ਸਾਨੂੰ ਵੀ ਨਾਲ ਲੈ ਕੇ ਆਪਣਾ ਸ਼ਹਿਰ ਦੇ ਵਿੱਚ ਜਿਹੜੇ ਇਹ ਵੱਖ-ਵੱਖ ਸਮਾਨ ਜਿਹੜੇ ਆ ਉਹ ਪਿੱਛੇ ਹਟਾ ਰਹੇ ਆ। ਕੋਈ ਜਿਹੜਾ ਨਹੀਂ ਹਟਾਉਂਦਾ ਉਹਨੂੰ ਆਪਣੀ ਗੱਡੀ 'ਚ ਕਬਜ਼ੇ 'ਚ ਵੀ ਲੈ ਰਹੇ ਨੇ। ਅਹ ਕਾਰਵਾਈ ਚੱਲ ਰਹੀ ਹੈ। ਬਾਕੀ ਜਿਹੜੇ ਈ ਰਿਕਸ਼ੇ ਵਾਲੇ ਨੇ, ਇਹ ਵੀ ਬਗੈਰ ਹੀ ਵਜ੍ਹਾ ਤੋਂ ਕਦੇ ਐਂ ਨੂੰ ਕੋਈ ਤੁਰਿਆ ਰਹਿੰਦਾ, ਕੋਈ ਐਂ ਨੂੰ ਤੁਰਿਆ ਰਹਿੰਦਾ। ਤੇ ਇੱਕ ਪੀਲੀ ਲਾਈਨ ਜਿਹੜੀ ਹੈ ਇਹ ਵੀ ਮਿਟ ਗਈ ਆ, ਅਹ ਇਹ ਵੀ ਦੁਬਾਰਾ ਜਿਹੜੀ ਹੈ ਲੱਗ ਜਾਏ ਤੇ ਚਲੋ ਦੁਕਾਨਦਾਰਾਂ ਨੂੰ ਹਦਾਇਤ ਹੋ ਜੇ ਵੀ ਇਹ ਪੀਲੀ ਲਾਈਨ ਤੋਂ ਬਾਹਰ ਤੁਸੀਂ ਸਮਾਨ ਨਹੀਂ ਲਿਆਉਣਾ, ਤੇ ਉਹਦੇ ਨਾਲ ਵੀ ਫਰਕ ਪਊਗਾ।